ਖੁਸ਼ੀ ਭਰਿਆ ਮਾਹੌਲ ਆ। ਬਾਬੇ ਨਾਨਕ ਨੇ ਪੂਰੀ ਕਿਰਪਾ ਕੀਤੀ ਆ ਕਿ ਅੱਜ ਆਮ ਆਦਮੀ ਪਾਰਟੀ ਦੇ 12 ਦੇ ਵਿੱਚੋਂ 9 ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਦੇ ਜਿੱਤੇ ਨੇ। ਇੱਕ ਦਾ ਅਜੇ ਰਿਜ਼ਲਟ ਆਉਣ ਵਾਲਾ ਬਾਕੀ ਆ। ਮੇਰੇ ਖਿਆਲ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਰੂਲਿੰਗ ਪਾਰਟੀ ਨੂੰ ਐਡੀ ਵੱਡੀ ਜਿੱਤ ਪ੍ਰਾਪਤ ਮਿਲਣੀ। ਡੇਰਾ ਬਾਬਾ ਨਾਨਕ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਆਮ ਆਦਮੀ ਪਾਰਟੀ ਦੇ ਕੈਂਡੀਡੇਟਾਂ ਨੂੰ ਜਿਤਾ ਕੇ ਸਾਬਤ ਕਰ ਦਿੱਤਾ ਕਿ ਲੋਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜੀ ਸਰਕਾਰ ਚੱਲਦੀ, ਉਹਦੇ ਤੋਂ ਪੂਰੇ ਖੁਸ਼ ਨੇ, ਉਹਨਾਂ ਦੇ ਕੰਮਾਂ ਤੋਂ ਪੂਰੇ ਖੁਸ਼ ਨੇ। ਮੈਂ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦਿੱਤਾ।
ਇਹਨਾਂ ਨੇ ਮੈਨੂੰ ਸੀਟ ਦੇ ਕੇ ਨਵਾਜਿਆ ਤੇ ਆਮ ਆਦਮੀ ਦੇ ਪਾਰਟੀ ਦੇ ਕੰਮਾਂ ਤੇ ਖੁਸ਼ ਹੋ ਕੇ ਸਾਡੇ ਵੋਟਰਾਂ ਤੇ ਸਪੋਰਟਰਾਂ ਨੇ ਪਹਿਲੇ ਵੀ ਐਮਐਲਏ ਸਾਹਿਬ ਨੂੰ ਵੋਟਾਂ ਪਾਈਆਂ ਹੈਗੀਆਂ, ਤਾਂ ਹੁਣ ਸ਼ਹਿਰਦਾਰਾਂ ਨੇ ਹੋਰ ਖੁਸ਼ ਹੋ ਕੇ ਵੱਧ ਵੋਟਾਂ ਪਾਈਆਂ ਹੈਗੀਆਂ। ਤਾਂ ਆਪਾਂ ਜੋ ਐਮਐਲਏ ਸਾਹਿਬ ਹੁਕਮ ਕਰਨਗੇ, ਜਿੰਨਾ ਵੀ ਇਹਨਾਂ ਕੋਲੋਂ ਵਿਕਾਸ ਵਾਸਤੇ ਪੈਸਾ ਮੰਗਣਗੇ, ਸਾਨੂੰ ਦਿਆਂਗੇ, ਇਹ ਦੇਣਗੇ ਸਾਨੂੰ। ਅਸੀਂ 6 ਨੰਬਰ ਵਾਰਡ ਦੇ ਵਿੱਚੋਂ 250 ਵੋਟ ਦੇ ਨਾਲ ਲੀਡ ਕਰਕੇ ਜਿੱਤੇ ਜੀ, 250।
ਅੱਠ ਵੀ ਜਿੱਤ ਗਏ। ਅੱਠ ਵੀ ਜਿੱਤ ਗਏ।
250 ਵੋਟ ਨਾਲ।
ਹਾਂਜੀ ਸਰ, ਅੱਜ ਮੈਂ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਹਾਂ ਜੀ। 4 ਨੰਬਰ ਵਾਰਡ ਚੋਂ ਜਿੱਤਿਆ ਜੀ ਤੇ ਮੈਂ ਜੀ ਲਗਭਗ 44 ਕੁ ਵੋਟਾਂ ਨਾਲ ਜਿੱਤਿਆ ਜੀ।
ਕਿੰਨੀਆਂ ਕਿੰਨੀਆਂ ਵੋਟਾਂ ਪਈਆਂ, ਕਿਹੜੀ ਕਿਹੜੀ ਪਾਰਟੀ?
ਕਾਂਗਰਸ ਨੂੰ ਪਈਆਂ ਜੀ 140 ਵੋਟਾਂ ਪਈਆਂ ਜੇ, ਆਮ ਆਦਮੀ ਪਾਰਟੀ ਨੂੰ ਪਈਆਂ 186 ਵੋਟਾਂ ਪਈਆਂ ਨੇ ਤੇ ਬੀਜੇਪੀ ਨੂੰ 76 ਵੋਟਾਂ ਪਈਆਂ ਨੇ। ਮੈਂ ਸਾਰੇ ਵਾਰਡ ਨੰਬਰ 4 ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਤੇ ਮੈਨੂੰ ਇਹਨੇ ਯੋਗ ਕੀਤਾ ਕਿ ਮੈਨੂੰ ਇਹ ਸੀਟ ਜਿਤਾ ਕੇ ਜਿਹੜੀ ਮੈਂ ਆਮ ਆਦਮੀ ਝੋਲੀ 'ਚ ਪਾਵਾਂ। ਤੇ ਮੈਂ ਹੁਣ ਸਾਰੇ ਵਾਰਡ ਨੰਬਰ 4 ਜਿਹੜੇ ਮੇਰੇ ਵੋਟਰ ਸਪੋਰਟਰ ਨੇ, ਉਹਨਾਂ ਨੂੰ ਇਹ ਮੈਂ ਵਿਸ਼ਵਾਸ ਦਿਵਾਵਾਂਗਾ ਕਿ ਮੈਂ ਉਹਨਾਂ ਦਾ ਇੱਕ ਪਰਿਵਾਰ ਦੇ ਵਾਂਗੂ ਰਿਸ਼ਤਾ ਬਣ ਕੇ ਰੱਖਾਂਗਾ, ਐਮਸੀ ਦਾ ਰਿਸ਼ਤਾ ਨਹੀਂ ਰੱਖਾਂਗਾ, ਇੱਕ ਪਰਿਵਾਰ ਤੌਰ ਤੇ ਰਿਸ਼ਤਾ ਰੱਖਾਂਗਾ, ਉਹਨਾਂ ਦਾ ਸੁੱਖ ਦੁੱਖ ਦਾ ਭਾਈਵਾਲ ਬਣਾਂਗਾ ਜੀ। ਧੰਨਵਾਦ ਜੀ ਸਾਰਿਆਂ ਵੋਟਰਾਂ ਸਪੋਰਟਰਾਂ ਦਾ।
ਤੇ ਕਿੰਨੀਆਂ ਵੋਟਾਂ ਨਾਲ ਜਿੱਤੇ ਜੀ?
ਮੈਂ ਲਗਭਗ 84, 44 ਜਾਂ 46 ਵੋਟਾਂ ਤੇ ਜਿੱਤਿਆ ਜੀ।
ਬੀਜੇਪੀ ਨੂੰ ਕਿੰਨੀਆਂ ਪਈਆਂ?
ਬੀਜੇਪੀ ਨੂੰ 86 ਵੋਟਾਂ ਪਈਆਂ ਜੀ। ਹਾਂਜੀ, ਧੰਨਵਾਦ ਜੀ।
ਮੈਂ ਸਭ ਤੋਂ ਪਹਿਲਾਂ ਮੈਂ ਗੁਰੂ ਨਾਨਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ,
ਸਤਿ ਸ਼੍ਰੀ ਅਕਾਲ।
ਔਰ ਉਹ ਤੋਂ ਬਾਅਦ ਮੇਰੇ ਸਾਰੇ ਹੀ ਵੱਡੇ, ਮੇਰਾ ਵਾਰਡ ਨਹੀਂ, ਮੇਰਾ ਵਾਰਡ ਮੇਰਾ ਪਰਿਵਾਰ, ਮੇਰੇ ਸਾਰੇ ਪਰਿਵਾਰ ਦੇ ਮੈਂਬਰ।
ਸਤਿ ਸ਼੍ਰੀ ਅਕਾਲ।
ਮੈਂ ਜਿਹਨੂੰ ਨਿਮਾਣ ਨੂੰ ਇੰਨਾ ਮਾਣ ਬਖਸ਼ਿਆ, ਮੈਨੂੰ ਹਰਾਉਣ ਵਾਸਤੇ ਬੜੀਆਂ ਬੜੀਆਂ ਤਾਕਤਾਂ ਲੱਗੀਆਂ, ਪਰ ਮੇਰੇ ਆਪਣੇ ਚਾਚੇ ਤਾਏ ਸਾਰੇ ਭੈਣ ਭਰਾਵਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਮਿਹਨਤ ਕੀਤੀ ਤੇ ਮੇਰੀ ਫਾਈਨੈਂਸ਼ੀਅਲ ਪੱਖੋਂ ਵੀ ਮਦਦ ਕੀਤੀ, ਤੇ ਮੈਂ ਇਹਨਾਂ ਨਾਲ ਸਦਾ ਹੀ ਰਿਣੀ ਰਵਾਂਗਾ।
ਕਿੰਨੀਆਂ ਵੋਟਾਂ ਦਾ?
ਮੈਂ 61 ਵੋਟਾਂ ਦੇ ਨਾਲ ਜਿੱਤਿਆ ਜੀ।
ਕਿੰਨੀਆਂ ਵੋਟਾਂ ਟੋਟਲ ਕਿੰਨੀਆਂ ਪਈਆਂ ਤੁਹਾਨੂੰ?
ਟੋਟਲ ਮੈਨੂੰ 184 ਵੋਟਾਂ ਪਈਆਂ ਜੀ।
ਜਿਹੜਾ 184 ਵਿਰੋਧੀਆਂ ਨੂੰ?
ਇਹ ਇੱਕ ਨੂੰ 123 ਤੇ ਇੱਕ ਨੂੰ ਬੀਜੇਪੀ ਵਾਲ ਨੂੰ 31।
ਹੁਣ ਕੀ ਪਹਿਲਾ ਕੰਮ ਕਿਹੜਾ ਤੁਹਾਡੀ ਪ੍ਰਾਇਓਰਟੀ ਹੈਗੀ?
ਪਹਿਲਾਂ ਮੇਰਾ ਕੰਮ ਹੈ ਜੀ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਆਪਣੇ ਸਾਰੇ ਹੀ ਭੈਣ ਭਰਾਵਾਂ ਦਾ, ਔਰ ਇਹਦੇ ਬਾਅਦ ਮੈਂ ਅੱਗੇ ਵੀ ਹਮੇਸ਼ਾ ਹੀ ਤਤਪਰ ਰਹਿੰਦੇ ਹਾਂ ਕੰਮ ਵਾਸਤੇ। ਹੁਣ ਵੀ ਜਿਹੜਾ ਪਹਿਲ ਦੇ ਆਧਾਰ ਤੇ ਪਹਿਲਾਂ ਗਲੀਆਂ ਨਾਲੀਆਂ ਲਾਈਟਾਂ, ਚੋਲਾ ਸਾਹਿਬ ਦਾ ਮੇਲਾ ਆ ਰਿਹਾ, ਉਸ ਦੇ ਆਧਾਰ ਤੇ ਸਭ ਤੋਂ ਪਹਿਲਾਂ ਮੈਂ ਆਪਣੀ ਟੀਮ ਸਾਰੀ ਨਾਲ ਲੈ ਕੇ ਉਹ ਕੰਮ ਕਰਾਵਾਂਗਾ।
ਆਮ ਆਦਮੀ ਪਾਰਟੀ
ਕੀਤਾ, ਮੈਨੂੰ ਨਿਵਾਜਿਆ ਟਿਕਟ ਦੇ ਕੇ ਤੇ ਮੈਂ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਈ।
ਧੰਨਵਾਦ।
ਕਿਹੜੀ ਪਾਰਟੀ ਵੱਲੋਂ ਜਿੱਤੇ ਹੋ ਤੇ ਕਿੰਨੀਆਂ ਵੋਟਾਂ ਨਾਲ ਜਿੱਤੇ ਹੋ ਜੀ?
ਮੈਂ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਸ਼੍ਰੀਮਤੀ ਸੁਖਵਿੰਦਰ ਕੌਰ 75 ਵੋਟਾਂ ਤੇ ਲੀਡ ਦੇ ਕੇ ਆਮ ਆਦਮੀ ਪਾਰਟੀ ਦੀ ਐਮਸੀ ਦੀ ਟਿਕਟ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਈ ਹੈ।
ਹੁਣ ਵੋਟਰਾਂ ਦਾ ਕੀ ਧੰਨਵਾਦ ਕਿਸ ਤਰ੍ਹਾਂ ਕਰੋਗੇ ਜੀ?
ਮੈਂ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਮੈਂ ਇੰਨੀ ਕਾਬਲੀਅਤ ਦਾ ਮਾਲਕ ਨਹੀਂ ਸੀ ਜਿੰਨਾ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ।
ਹੁਣ ਗਾਂਹ ਐਮਸੀ ਤੁਸੀਂ ਬਣ ਗਏ ਹੋ ਡੇਰਾ ਬਾਬਾ ਨਾਨਕ ਦੇ, ਕਿਹੜੇ ਕੰਮ ਜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਮੈਂ ਆਪਣਾ ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਜੋ ਵਿਕਾਸ, ਜੋ ਇਹਨਾਂ ਦੇ ਵੈਲਫੇਅਰ ਦੇ ਕੰਮ, ਗਲੀਆਂ, ਇਹਨਾਂ ਦੇ ਕਾਰੋਬਾਰ ਜਿਹੜੇ ਮੇਰੇ ਕਰਨ ਵਾਲੇ ਹੋਣਗੇ, ਮੈਂ ਤਹਿ ਦਿਲੋਂ ਉਹਨਾਂ ਦੇ ਨਾਲ ਸਾਥ ਦੇ ਕੇ ਪੂਰਾ ਕੰਮ ਕਰਵਾਉਣ ਦੀ ਕੋਸ਼ਿਸ਼ ਕਰਾਂਗਾ।
ਇਹ ਰਜਤ ਜਿੱਤ ਗਿਆ ਜੀ, ਸਾਡੇ ਵਾਰਡ ਚੋਂ ਵੀ ਆਮ ਆਦਮੀ ਪਾਰਟੀ ਦਾ ਜਿੱਤ ਗਿਆ ਰਜਤ ਦੀ ਜਿੱਤ ਹੋ ਗਈ। ਹਾਂਜੀ, ਰਜਤ, ਮੈਂ ਤੁਹਾਨੂੰ ਫ੍ਰੀ ਹੋ ਕੇ ਕਰਾਂ ਥੋੜ੍ਹਾ ਜਿਹਾ ਬਾਈਟ ਜੀ ਲੈਣ।
ਐਮਐਲਏ ਗੁਰਦੀਪ ਰੰਧਾਵਾ ਨੇ ਤੁਹਾਨੂੰ ਟਿਕਟ ਦਿੱਤੀ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਹਲਕਾ ਡੇਰਾ ਬਾਬਾ ਨਾਨਕ ਦੇ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਉਹਦੇ ਤੋਂ ਵੱਧ ਧੰਨਵਾਦੀ ਹਾਂ ਆਪਣੇ ਵੋਟਰਾਂ ਦਾ, ਜਿਨ੍ਹਾਂ ਨੇ।
ਕਿਹੜੀ ਵਾਰਡ ਤੋਂ ਜਿੱਤੇ ਹੋ ਤੇ ਕਿੰਨੀਆਂ ਵੋਟਾਂ ਲੈ ਕੇ ਜਿੱਤੇ ਹੋ ਤੇ ਕਿਹੜੀ ਪਾਰਟੀ ਵੱਲੋਂ ਜਿੱਤੇ ਹੋ?
ਇਹ ਜੀ ਮੈਂ ਬਲਦੇਵ ਰਾਜ ਡਾਇਮੰਡ, ਮੈਂ 10 ਵਾਰ ਤੋਂ ਇਲੈਕਸ਼ਨ ਲੜਿਆ, 82 ਵੋਟਾਂ ਨਾਲ ਮੈਂ ਜਿੱਤਿਆ। ਅੱਗੇ ਵੀ 4 ਵਾਰ ਮੈਂ ਕੌਂਸਲਰ ਰਹਿ ਚੁੱਕਾ। ਮੈਨੂੰ ਲੋਕਾਂ ਨੇ ਮੇਰੇ ਕੰਮਾਂ ਤੋਂ ਜਿਤਾਇਆ। ਮੇਰੀ ਭਲਵਾਨ ਜਿਹੜੀ ਭਲਾ ਮਾਨਸ ਬੰਦਾ ਮੈਂ, ਉਹਦੇ ਆਧਾਰ 'ਤੇ ਮੈਨੂੰ ਜਿਤਾਇਆ ਵਾ। ਮੈਂ ਇਲਾਕਾ ਆਪਣੇ ਜਿੰਨੇ ਮੇਰੇ ਸ਼ਹਿਰ ਨਿਵਾਸੀ ਨੇ, ਮੇਰੇ ਵੀਰ ਭੈਣ ਗਲੀ ਦੇ ਜਾਂ ਮੁਹੱਲੇ ਜੋ ਮੇਰਾ ਵਾਰਡ ਆ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ। ਜੋ ਸ਼ਹਿਰ ਨਿਵਾਸੀ ਉਹਨਾਂ ਨੇ ਵੀ ਮੇਰੀ ਬੇਹੱਦ ਸਪੋਰਟ ਕੀਤੀ ਹੈ। ਮੇਰੇ ਕੋਲ ਇਲੈਕਸ਼ਨ ਲੜਨ ਵਾਸਤੇ ਕੋਈ ਪੈਸਾ ਨਹੀਂ ਸੀ। ਆਮ ਪਾਰਟੀ ਇੱਕ ਐਸੀ ਪਾਰਟੀ ਹੈ, ਉਹ ਜਿਹੇ ਇਨਸਾਨ ਨੂੰ ਟਿਕਟ ਦਿੰਦੇ ਨੇ ਕਿ ਜਿਹੜਾ ਉਹ ਕਾਮਯਾਬ ਹੋ ਸਕੇ।
ਗੁਰਦੀਪ ਸਿੰਘ ਰੰਧਾਵਾ ਨੇ ਆਮ ਪਾਰਟੀ ਤੁਹਾਨੂੰ ਦਿੱਤੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਗੁਰਦੀਪ ਸਿੰਘ ਰੰਧਾਵਾ ਜੀ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਉਹਨਾਂ ਦੀ ਜੋ ਦੇਣ ਹੈ, ਮੈਂ ਉਹਨਾਂ ਦਾ ਚੁਕਾ ਨਹੀਂ ਸਕਦਾ। ਉਹ ਇਸ ਕਰਕੇ ਕਿ ਮੈਨੂੰ ਟਿਕਟ ਨਾਲ ਨਵਾਜਿਆ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਵਾਰਡ ਚੋਂ ਤੇ ਲੈ ਕੇ ਤੇ ਕਿਹੜੀ ਪਾਰਟੀ ਵੱਲੋਂ ਜਿੱਤੇ ਹੋ?
ਜੀ ਮੰਨ ਗਏ ਕਿ ਨਹੀਂ? ਆਏ ਹੋਏ।
ਪੰਜ ਵਾਰਡ ਤੋਂ 211 ਵੋਟਾਂ ਨਾਲ ਆ ਕੇ 30 ਵੋਟਾਂ ਦੇ ਫਰਕ ਨਾਲ ਜਿੱਤੇ ਆ ਜੀ।
ਧੰਨਵਾਦ। ਵਾਹ ਜੀ।
ਆਮ ਪਾਰਟੀ ਜਿੰਦਾਬਾਦ।
ਵੋਟਰਾਂ ਦਾ ਕਿਤਨਾ ਧੰਨਵਾਦ ਕਰੋਗੇ ਤੁਸੀਂ ਜੀ?
ਲੋਕਾਂ ਦਾ ਹੱਥ ਜੋੜ ਕੇ ਧੰਨਵਾਦ ਕਰਾਂਗੇ ਜੀ। ਲੋਕਾਂ ਨੇ ਮਿਹਰ ਕੀਤੀ ਆ ਤੇ ਅਸੀਂ ਜਿੱਤੇ ਆ ਜੀ।
ਬਲਦੇਵ ਰਾਜ ਡਾਇਮੰਡ ਜਿੰਦਾਬਾਦ।
ਗੁਰਦੀਪ ਰੰਧਾਵਾ ਜੀ ਨੇ ਤੁਹਾਨੂੰ ਟਿਕਟ ਦਿੱਤੀ ਹੈ ਆਮ ਪਾਰਟੀ ਵੱਲੋਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਧੰਨਵਾਦ ਆ ਜੀ, ਉਹਨਾਂ ਦੀ ਰਹਿਨਮਾਈ ਹੇਠ ਜਿੱਤੇ ਆ।
ਕਿੰਨੀਆਂ ਵੋਟਾਂ ਤੇ?
ਆਹੋ, 30 ਵੋਟਾਂ ਤੇ।
ਦੂਜੀ ਪਾਰਟੀ ਤੁਹਾਡੇ ਮੁਕਾਬਲੇ ਕੌਣ ਸੀ ਜੀ?
ਉਹ ਸਾਰੀਆਂ ਇੱਕ ਬੰਨੇ ਹੀ। ਗੁਲਸ਼ਨ ਕੁਮਾਰ ਦੇ ਨਾਂ ਦਾ ਇੱਕ ਆਦਮੀ ਸੀ, ਉਹਦੀ ਮਿਸਜ ਸੀ।
ਪਰ ਕਿੰਨੀਆਂ ਵੋਟਾਂ ਪਈਆਂ ਨੇ ਉਹਨਾਂ ਨੂੰ?
181 ਵੋਟਾਂ ਜੀ।
ਕਿੰਨੀ ਵਾਰਡ ਚੋਂ, ਕਿਹੜੀ ਪਾਰਟੀ ਵੱਲੋਂ ਤੇ ਕਿੰਨੀਆਂ ਵੋਟਾਂ ਲੈ ਕੇ ਜਿੱਤੇ ਹੋ ਜੀ?
ਵਾਰਡ ਨੰਬਰ 7 ਚੋਂ ਸਾਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ ਤੇ 59 ਵੋਟਾਂ ਦੇ ਨਾਲ ਸਾਡੀ ਉੱਥੇ ਜਿੱਤ ਪ੍ਰਾਪਤ ਹੋਈ ਹੈ।
ਤੇ ਕਿਹੜੀ ਪਾਰਟੀ ਨੂੰ ਕਿੰਨੀ ਕਿੰਨੀ ਵੋਟਾਂ ਪਈਆਂ?
ਇੱਕ ਕਾਂਗਰਸ ਨੂੰ ਪਈਆਂ ਸ਼ਾਇਦ 30 ਕੁ ਵੋਟਾਂ ਤੇ ਬੀਜੇਪੀ ਨੂੰ ਸ਼ਾਇਦ 41 ਕਿ 42 ਵੋਟਾਂ ਪਈਆਂ ਨੇ, ਤੇ ਇੱਕ ਆਜ਼ਾਦ ਖਲੋਤੇ ਸੀ ਧਰਮਪਾਲ, ਉਹਨਾਂ ਨੂੰ ਪਈਆਂ 111 ਵੋਟਾਂ।
ਕਿਹੜਾ ਕੰਮ ਹੋਏਗਾ ਹੁਣ ਸਭ ਤੋਂ ਪਹਿਲਾਂ?
ਜਨਾਬ, ਜਿਨ੍ਹਾਂ ਨੇ ਮੈਨੂੰ ਜਿਤਾਇਆ, ਕੁਲੀਆਂ ਮੁਹੱਲਿਆਂ ਵਾਲਿਆਂ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਤੇ ਮੈਂ ਰੋਡ ਦਾ, ਕਬਰਾਂ ਦਾ, ਸਭ ਦਾ ਕੰਮ ਕਰਾਵਾਂਗਾ ਜੀ। ਬਾਕੀ ਹੋਰ ਵੀ ਕਿਸੇ ਦੀ ਜੋ ਵੀ ਸਮੱਸਿਆ ਵਾ ਜਾਂ ਜਿੱਦਾਂ ਵੀ ਆ, ਹਰ ਵਾਸਤੇ ਅਸੀਂ ਹਰ
ਆਮ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਨਵਾਜਿਆ ਸੀ।
ਹਾਂਜੀ।
ਐਮਐਲਏ ਗੁਰਦੀਪ ਰੰਧਾਵਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਟਿਕਟ ਦਿੱਤੀ, ਤੇ ਅਸੀਂ ਉਹਨਾਂ ਦੇ ਸਾਰੀ ਉਮਰ ਜਿਹੜੇ ਅਸੀਂ ਰਿਣੀ ਰਹਾਂਗੇ।
ਜਿਨ੍ਹਾਂ ਵੋਟਰ ਨੇ ਤੁਹਾਨੂੰ ਵੋਟਾਂ ਪਾਈਆਂ ਨੇ,
ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ ਜਿਨ੍ਹਾਂ ਨੇ ਮਤਲਬ ਵੀ ਵਿਸ਼ਵਾਸ ਕਰਕੇ ਮੇਰੀ ਆਪ ਦੀ ਗਲੀ ਤੇ ਦੂਸਰੀ ਫਤਿਹ ਸਿੰਘ ਮਹੱਲਾ, ਕੁਲੀਆਂ ਮਹੱਲਾ, ਇਹਨਾਂ ਸਾਰੇ ਹੀ ਜਿੰਨੇ ਵੀ ਵੋਟਰ ਸਪੋਰਟਰ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਉਹਨਾਂ ਵਾਸਤੇ ਮੈਂ ਦਿਨ ਰਾਤ ਜਿਹੜਾ ਵਾ ਹਾਜ਼ਰ ਹਾਂ, ਜਦੋਂ ਮਰਜ਼ੀ ਮੈਨੂੰ ਫੋਨ ਕਰਨ, ਮੇਰਾ ਬੂਹਾ ਖੜਕਾਉਣ, ਉਹਨਾਂ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗੇ।
ਕਿਹੜੀ ਵਾਰਡ ਚੋਂ, ਕਿਹੜੀ ਪਾਰਟੀ ਵੱਲੋਂ ਤੇ ਕਿੰਨੀਆਂ ਵੋਟਾਂ ਤੇ ਜਿੱਤੇ ਹੋ?
ਮੈਂ ਕਾਂਗਰਸ ਵਾਲੇ ਨੂੰ ਹਰਾ ਕੇ 78 ਵੋਟਾਂ ਨਾਲ ਅੱਗੇ ਜਿੱਤਿਆ ਜੀ।
ਵੋਟਰਾਂ ਦਾ ਕਿਤਨਾ ਧੰਨਵਾਦ ਕਰੋਗੇ ਤੁਸੀਂ?
ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਆ ਨਾਲ, ਤੇ ਮੈਂ ਗਾਂਹ ਵੀ ਵੱਧ ਤੋਂ ਵੱਧ ਇਹਨਾਂ ਦੇ ਨਾਲ ਜੋ ਵੀ ਮੋਢੇ ਨਾਲ ਮੋਢਾ ਲਾ ਕੇ ਜੁੜਾਂਗਾ, ਕਿਉਂਕਿ ਇਹਨਾਂ ਨੇ ਮੇਰੀ ਬਹੁਤ ਤਗੜੇ ਹੋ ਕੇ ਮਦਦ ਕੀਤੀ ਆ।
ਆਮ ਪਾਰਟੀ ਦੇ ਐਮਐਲਏ ਗੁਰਦੀਪ ਰੰਧਾਵਾ ਨੇ ਤੁਹਾਨੂੰ ਹਾਂਜੀ, ਉਹਦਾ ਕਿੰਨਾ ਧੰਨਵਾਦ ਕਰੋਗੇ ਜੀ?
ਮੈਂ ਸਰਦਾਰ ਗੁਰਦੀਪ ਸਿੰਘ ਰੰਧਾਵਾ ਦਾ ਮੈਂ ਬਹੁਤ ਬਹੁਤ ਧੰਨਵਾਦ ਆ, ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਸਾਰਾ ਇੱਥੋਂ ਤੱਕ ਪਹੁੰਚਿਆ ਜੀ।